ਸਤਿ ਸ੍ਰੀ ਅਕਾਲ ਜੀ। ਕੁਝ ਦਿਨ ਪਹਿਲਾਂ ਇੱਕ ਵੀਡੀਓ ਜਿਹੜੀ ਸ਼ਾਹ ਯੰਗਸ਼ਣ ਰੈਸਟੋਰੈਂਟ ਦੇ ਵਿੱਚ ਕੰਮ ਦੀ ਪਾਈ ਸੀ, ਕੰਮ ਚੱਲ ਰਿਹਾ, ਬਾਹਰਲੀ ਸਾਈਡ ਲੂਵਰ ਲਾ ਰਹੇ, ਉੱਥੋਂ ਦੀ ਅਪਡੇਟ ਆ ਤੁਹਾਨੂੰ ਦਿਖਾਉਂਦੇ ਹਾਂ। ਜਿਹੜੀ ਬਾਹਰ ਆਪਾਂ ਕਰ ਰਹੇ ਸੀ, ਲੂਵਰ ਲਗਾ ਰਹੇ ਸੀ, ਇਹ ਲੱਗ ਕੇ ਤਿਆਰ ਹੋ ਚੁੱਕਾ ਹੁਣ। ਦੇਖੋ ਕਿੱਦਾਂ ਦੀ ਆਈ ਇਹ ਲੁੱਕ। ਫਰੰਟ ਤੇ ਵੁਡਨ ਕਲਰ ਦੀਆਂ ਟਾਈਲਾਂ ਲੱਗੀਆਂ ਸੀ ਪਹਿਲਾਂ, ਪਰ ਟਾਈਲਾਂ ਨਾਲ ਮੈਚਿੰਗ ਕਰਕੇ ਥੋੜ੍ਹਾ ਜਿਹਾ ਇਹ ਲੂਵਰ ਲਗਾਏ ਆ। ਇੱਥੇ ਚਾਰ ਪੰਜ ਲਾਈਟਾਂ ਲੱਗਣੀਆਂ ਨੇ, ਉਹ ਲਾਈਟਾਂ ਰਹਿ ਗਈਆਂ ਲੱਗਣ ਵਾਲੀਆਂ। ਤੇ ਅੱਜ ਫਿਰ ਅਸੀਂ ਜਿਹੜਾ ਪਹਿਲੇ ਦਿਨ ਵਰਕ ਸ਼ੁਰੂ, ਅੰਦਰ ਜਿਹੜਾ ਵਰਕ ਸ਼ੁਰੂ ਕੀਤਾ ਸੀ, ਉਹ ਅੱਜ ਫੇਰ ਉੱਥੇ ਕਰਨ ਤੇ ਨਾਲ ਸਿੰਦਰੀਆਂ ਲਗਾਉਣੀਆਂ ਸੀ, ਸਿੰਦਰੀਆਂ ਬਣਨ ਵਾਸਤੇ ਦਿੱਤੀਆਂ ਸੀ। ਸੋ ਆ ਗਈਆਂ ਬਣ ਕੇ ਸਿੰਦਰੀਆਂ, ਲਾਉਣਾ ਸ਼ੁਰੂ ਕਰਤਾ। ਉਹ ਸਾਰੀਆਂ ਦੀਵਾਰਾਂ ਤੇ ਵੀ ਕਰਾਂਗੇ ਸਿੰਦਰੀਆਂ ਲਾ ਕੇ ਡਿਜ਼ਾਈਨ ਇੱਦਾਂ।